ਨੀ ਤੂੰ ਸਾਡੇ ਬਾਰੇ ਨਵਿਆਂ ਨੂੰ ਦੱਸਦੀਂ, ਛੇੜ ਲੈਣ ਨਾ ਪੁਰਾਣੇ ਕਿਤੇ ਖੁੰਡ ਨੀ। ਹੋ ਕਰਨਗੇ ਦੱਸ ਕੀ ਉਹ ਸ਼ੇਰ ਨੂੰ, ਇਕੱਠੇ ਹੋ ਕੇ ਗਿੱਦੜਾਂ ਦੇ ਝੁੰਡ ਨੀ। ਨਿੱਤ ਰੱਤ ਚ ਪਿਹੌਂਕੇ ਅਸੀਂ ਕੱਢਦੇ, ਖਿੱਚੀ ਨੈਣਾਂ ਨਾਲ ਜਿਹੜੀ ਤਸਵੀਰ ਨੂੰ। ਐਵੇਂ ਕਰਦੇ ਲੰਡੂ ਜੇ ਫਿਰਨ ਚੌਧਰਾਂ, ਸਭ ਪਤਾ ਮੇਰੇ ਸਾਉਣ ਸ਼ਾਹ ਫਕੀਰ ਨੂੰ। ਐਵੇਂ ਕਰਦੇ ਲੰਡੂ ਜੇ ਫਿਰਨ ਚੌਧਰਾਂ, ਸਭ ਪਤਾ ਮੇਰੇ ਸਾਉਣ ਸ਼ਾਹ ਫਕੀਰ ਨੂੰ। ਲੋਪੋ ਵਾਲੇ ਦੀ ਕਲਮ ਸੱਚ ਲਿਖਦੀ, ਨਿੰਮ ਨਾਲੋਂ ਗੱਲਾਂ ਹਾਏ ਕੌੜੀਆਂ। ਰੱਖ ਤੂੰ ਭਰੋਸਾ ਮੇਰੇ ਸਾਈਂ ਤੇ, ਹੌਲੀ ਹੌਲੀ ਮੰਜ਼ਲਾਂ ਤੇ ਪਾਉਣੀਆਂ। ਭਲਾ ਕੌਰਿਆ ਕਾਸ ਤੋਂ ਦਿਲ ਛੱਡਿਆ, ਤੇਰੇ ਹੱਕ 'ਚ ਨੇ ਫੈਸਲੇ ਅਖੀਰ ਨੂੰ। ਐਵੇਂ ਕਰਦੇ ਲੰਡੂ ਜੇ ਫਿਰਨ ਚੌਧਰਾਂ, ਸਭ ਪਤਾ ਮੇਰੇ ਸਾਉਣ ਸ਼ਾਹ ਫਕੀਰ ਨੂੰ। ਐਵੇਂ ਕਰਦੇ ਲੰਡੂ ਜੇ ਫਿਰਨ ਚੌਧਰਾਂ, ਸਭ ਪਤਾ ਮੇਰੇ ਸਾਉਣ ਸ਼ਾਹ ਫਕੀਰ ਨੂੰ।